ਬਾਕੀ ਸਾਰੇ ਧੱਕਾ ਹੀ ਹੈ। ਮਹਿਲਾ ਮੋਰਚਾ ਜਿੰਦਾਬਾਦ, ਮਹਿਲਾ ਮੋਰਚਾ।
ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਵੈਸਟ ਏਰੀਏ ਦੇ ਵਿੱਚੋਂ ਬੀਜੇਪੀ ਦੇ ਉਮੀਦਵਾਰ ਸ਼ੀਤਲ ਅਗਰਵਾਲ ਵੱਲੋਂ ਭਾਰੀ ਬਹੁਮਤ ਦੇ ਨਾਲ ਰੋਡ ਸ਼ੋਅ ਕੱਢਿਆ ਗਿਆ ਅਤੇ ਬੀਜੇਪੀ ਦੇ ਲੀਡਰਾਂ ਦੇ ਵੱਧ ਚੜ ਕੇ ਇਸ ਵਿੱਚ ਹਿੱਸਾ ਲਿਆ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਕੱਟਿਆ ਉਹਦੇ ਬਾਰੇ ਦੱਸੋਗੇ ਕੁਝ?
ਅ, ਸਭ ਤੋਂ ਪਹਿਲਾਂ ਤਾਂ ਜਲੰਧਰ ਵੈਸਟ ਦੇ ਲੋਕਾਂ ਨੂੰ ਔਰ ਜਲੰਧਰ ਵਾਲਿਆਂ ਨੂੰ ਅ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਵੈਸਟ ਦੇ ਵਿੱਚ ਅ, ਉਪ ਚੁਣਾਵ ਦੀ ਜਿਹੜੀ ਘੋਸ਼ਣਾ ਉਹ ਕੀਤੀ ਗਈ ਹੈ ਔਰ ਅੱਜ ਬੀਜੇਪੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਸ਼ੀਤਲ ਅੰਗੁਰਾਲ ਜੀ ਨੋਮੀਨੇਸ਼ਨ ਫਾਈਲ ਕਰਨ ਜਾ ਰਹੇ। ਸੋ ਅ, ਆਪਾਂ ਸਾਰਿਆਂ ਨੇ ਦੇਖਿਆ, ਲਾਈਵ ਵੀ ਚੱਲਿਆ ਕਾਫੀ, ਔਰ ਵੈਸਟ ਦੇ ਲੋਕਾਂ ਵਿੱਚ ਬਹੁਤ ਜੋਸ਼ ਹੈ, ਬਹੁਤ ਪਿਆਰ ਹੈ ਸ਼ੀਤਲ ਅੰਗੁਰਾਲ ਦੇ ਉੱਪਰ ਪ੍ਰਤੀ, ਸੁਸ਼ੀਲ ਅਨੁ- ਅ, ਸੁਸ਼ੀਲ ਰਿੰਕੂ ਦੇ ਪ੍ਰਤੀ। ਸੋ ਲੋਕਾਂ ਦਾ ਹਜੂਮ ਸੀ ਔਰ ਲੋਕ ਸਿਰਫ ਇਲੈਕਸ਼ਨ ਦੀ ਇਲੈਕਸ਼ਨ ਦਾ ਜਿੱਦਣ ਹੋਣੇ ਹੈ ਉਦਣ ਦੀ ਵੇਟ ਕਰ ਰਹੇ ਨੇ। ਸੋ ਉਮੀਦ ਹੈ, ਵਿਸ਼ਵਾਸ ਹੈ ਕਿ ਜਿਹੜੀ ਇਸ ਵਾਰੀ ਇਹ ਸੀਟ ਹੈ, ਅ, ਸ਼ੀਤਲ ਅੰਗੁਰਾਲ ਜੀ ਇੱਕ ਵਾਰੀ ਫਿਰ ਐਮਐਲਏ ਬਣਨਗੇ ਔਰ ਆਪਾਂ ਇਹ ਸੀਟ ਜਿ- ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੀ ਸਰ, ਜਿਹੜੀ ਅੱਜ ਕੱਢੀ ਯਾਤਰਾ ਉਹਦੇ ਬਾਰੇ ਦੱਸੋ ਕੁਝ।
ਅੱਜ ਤੁਸੀਂ ਦੇਖਿਆ ਕਿ ਨਾਮਾਂਕਨ ਪੱਤਰ ਦਾਖਲ ਕਰਨ ਗਏ ਆ ਸ਼ੀਤਲ ਅੰਗੁਰਾਲ ਜੀ, ਔਰ ਤੁਸੀਂ ਲੋਕਾਂ ਦਾ ਠਾਠਾ ਮਾਰਦਾ ਹਜੂਮ ਦੇਖ ਲਿਆ। ਹਜੂਮ ਔਰ ਯੂਥ ਦਾ ਜੋ ਪਿਆਰ ਆਪਣੇ ਯੁਵਾ ਨੇਤਾ ਦੇ ਪ੍ਰਤੀ, ਉਹਨਾਂ ਨੇ ਆਪਣਾ ਵਿਸ਼ੇ ਦਿਖਾ ਦਿੱਤਾ ਕਿ ਸਾਡਾ ਨਿਰਣੇ ਕੀ ਹੈ। ਔਰ
ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਪਿੱਛੇ ਆਮ ਆਦਮੀ ਪਾਰਟੀ 'ਚ ਜਦੋਂ ਐਮਐਲਏ ਸੀ, ਉਹ ਕਮੀਆਂ ਪੇਸ਼ੀਆਂ ਹੁਣ ਦੂਰ ਕੀਤੀਆਂ ਜਾਣਗੀਆਂ?
ਕਮੀਆਂ ਪੇਸ਼ੀਆਂ ਉੱਥੇ ਰਹਿੰਦੀ ਹੈ ਜਿੱਥੇ ਕੁਝ ਕੀਤਾ ਹੋਵੇ।
ਠੀਕ ਹੈ ਜੀ।
ਆਮ ਆਦਮੀ ਪਾਰਟੀ ਨੇ ਕੀਤਾ ਕੀ ਹੈ ਜੀ ਕਮੀਆਂ ਪੇਸ਼ੀਆਂ ਰਹਿਣ? ਸਿਰਫ ਕਮੀਆਂ ਦੀ ਕਮੀਆਂ ਰਹਿ ਗਈਆਂ, ਕਮੀਆਂ ਪੇਸ਼ੀਆਂ ਦਾ ਸਵਾਲ ਤੇ ਹੈ ਹੀ ਨਹੀਂ ਕਿ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਹੀ ਨਹੀਂ।
ਠੀਕ ਹੈ।
ਅੱਜ ਸ਼ੀਤਲ ਅੰਗੁਰਾਲ ਦੁਬਾਰਾ ਚੋਣ ਮੈਦਾਨ ਦੇ ਵਿੱਚ ਉਤਰਿਆ ਅਸਤੀਫਾ ਦੇ ਕੇ, ਉਹਦਾ ਇੱਕ ਹੀ ਕਾਰਨ ਹੈ, ਉਹ ਉਸ ਭ੍ਰਸ਼ਟ ਸ਼- ਸਰਕਾਰ ਨੂੰ ਠੋਕਰ ਮਾਰ ਕੇ ਆਇਆ ਜਿਨੇ ਸਿਰਫ ਪੰਜਾਬ ਨੂੰ ਲੁੱਟਿਆ ਹੈ।
ਠੀਕ ਹੈ ਜੀ।
ਜਿਨੇ ਸਿਰਫ ਢਾਈ ਸਾਲ ਦਾ ਪੰਜਾਬ ਦੇ ਇਮੋਸ਼ਨਸ ਦੇ ਨਾਲ ਖਿਲਵਾੜ ਕੀਤਾ ਹੈ।
ਠੀਕ ਹੈ।
ਜਿਨੇ ਯੁਵਾ ਦੇ ਨਾਲ ਖਿਲਵਾੜ ਕੀਤਾ ਹੈ, ਜਿਨੇ ਪੰਜਾਬ ਦੇ ਜਿੰਨੇ ਲੋਕ ਆ ਸਿਰਫ ਉਹਨਾਂ ਨਾਲ ਝੂਠੇ ਵਾਅਦੇ ਕੀਤੇ ਆ, ਸਿੱਖਿਆ ਦੇਵਾਂਗੇ ਮੁਫਤ, ਐਜੂਕੇਸ਼ਨ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਹੈਲਥ ਬਈ ਬਈ ਆਪਣੇ ਸਾਰਾ ਇਲਾਜ ਫ੍ਰੀ ਕਰਾਂਗੇ। ਇਨਫਰਾਸਟ੍ਰਕਚਰ ਸਾਰਾ ਖਰਾਬ ਹੋਇਆ ਪਿਆ ਅੱਜ ਪੰਜਾਬ ਦਾ। ਅਗਰ ਕੋਈ ਵਿਧਾਇਕ ਡਿਮਾਂਡ ਕਰ ਲਵੇ ਕਿ ਸਾਨੂੰ ਆਹ ਕੰਮ ਕਰਨੇ ਚਾਹੀਦੇ ਆ, ਸਾਨੂੰ ਲੋਕਾਂ ਦੇ ਬਈ ਪ੍ਰਤੀ ਜਾਗਰੂਕ ਹੋਣਾ ਪੈਣਾ, ਉਸੇ ਵਿਧਾਇਕ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਸ਼ੀਤਲ ਅੰਗੁਰਾਲ ਇਹ ਇਹਨਾਂ ਬਸਤੀਆਂ ਦੇ ਵਿੱਚੋਂ ਜ਼ਮੀਨੀ ਸਤਰ ਤੋਂ ਨਿਕਲਿਆ, ਉਹਨੇ ਇਹਨਾਂ ਦਾ ਦਬਾਅ ਨਹੀਂ ਸਹਿਣ ਕੀਤਾ, ਉਹਨੇ ਇਹਨਾਂ ਨੂੰ ਜਵਾਬ ਦਿੱਤਾ ਔਰ ਇਹ- ਇਹਨਾਂ ਦੀ ਵਿਧਾਇਕੀ ਨੂੰ ਠੋਕਰ ਮਾਰ ਕੇ ਲੋਕਾਂ ਦੀ ਅਦਾਲਤ 'ਚ ਦੁਬਾਰਾ ਆਇਆ ਔਰ ਨਰਿੰਦਰ ਮੋਦੀ ਦੇ ਸਹਿਯੋਗ ਦੇ ਨਾਲ ਉਹ ਪੰਜਾਬ ਦਾ ਔਰ ਜਲੰਧਰ ਵੈਸਟ ਦਾ ਵਿਕਾਸ ਕਰਾ ਕੇ ਰਹੇ।
ਅੰਗੁਰਾਲ ਜੀ, ਤੁਸੀਂ ਇਹ ਆਪਣਾ ਜਿਹੜਾ ਮੁੱਖ ਮੁਕਾਬਲਾ ਕਿਸ ਪਾਰਟੀ ਦੇ ਨਾਲ ਅ, ਆ- ਆ- ਹਾਂਜੀ।
ਮੰਨਦੇ ਹੋ? ਮੁਕਾਬਲਾ ਕਿੱਦਾਂ ਮੰਨੀਏ ਜੀ ਕਿਸੇ ਪਾਰਟੀ ਦੇ ਨਾਲ, ਕਿਉਂਕਿ ਇਹ ਤਾਂ ਸਾਰੇ ਭ੍ਰਸ਼ਟਾਚਾਰੀ ਨੇ। ਸਾਡਾ ਜਿਹੜਾ ਇਸ ਟਾਈਮ ਮੋਟਿਵ ਹੈ, ਇਹ ਭ੍ਰਸ਼ਟਾਚਾਰ ਦੇ ਖਿਲਾਫ ਹੈ। ਇਹ ਸਿਰਫ ਭ੍ਰਸ਼ਟਾਚਾਰੀ ਨੇ ਔਰ ਇਸ ਟਾਈਮ ਮੁਕਾਬਲਾ ਨੇਕੀ ਔਰ ਬੁਰਾਈ ਦਾ ਹੈ।
ਕਿਉਂਕਿ ਮੌਕੇ ਦੀ ਸਰਕਾਰ ਸੀ, ਮੌਕੇ ਦੀ ਸਰਕਾਰ ਤੁਸੀਂ ਦੇਖਿਆ ਕਿ ਹੁਣ ਆਪਣਾ ਉਹ ਐਮਪੀ ਇਲੈਕਸ਼ਨ ਵੀ ਹਾਰ ਚੁੱਕੀ ਸੀ। ਇਸ ਕਰਕੇ ਆਪਣੇ ਸ਼ੀਤਲ ਜੀ ਦੇ ਉੱਤੇ ਪਾਰਟੀ ਨੇ ਦੁਬਾਰਾ ਫਿਰ ਵਿਸ਼ਵਾਸ ਜਤਾਇਆ। ਇਸ ਦੇ ਪ੍ਰਤੀ ਤੁਹਾਡਾ ਕੀ ਕਹਿਣਾ?
ਸਾਡਾ ਐਮਪੀ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਗ੍ਰਾਫ ਵਧਿਆ। ਸੁਸ਼ੀਲ ਰਿੰਕੂ ਜੀ ਨੇ, ਤੁਸੀਂ ਦੇਖੋ ਔਰ ਕਿੰਨਾ ਸਾਡਾ ਸਾਡਾ ਵੋਟ ਬੈਂਕ ਵਧਿਆ। ਸਾਨੂੰ ਇਹਦੇ ਤੇ ਮਾਣ ਹੈ ਔਰ ਉਸੇ ਮਾਣ ਦੇ ਨਾਲ ਤੁਸੀਂ ਪੂਰਾ ਗ੍ਰਾਫ ਦੇਖੋ, ਅੱਜ ਪਾਰਟੀ ਇਕਜੁੱਟ ਹੋ ਕੇ ਉਤਰੀ ਹੈ ਔਰ ਅਸੀਂ ਇਹ ਜਿਹੜਾ ਇਹ ਚੁਣਾਵ ਹੈ, ਬਾਈ ਇਲੈਕਸ਼ਨ ਹੈ, ਇਹ ਜਿੱਤ ਕੇ ਰਵਾਂਗੇ, ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਠੀਕ।
ਓਕੇ ਸਰ, ਧੰਨਵਾਦ।